ਮਾਂ ਦਾ ਸਨਮਾਨ। ਇੱਕ ਵਾਰ ਇੱਕ ਬੁੱਢੀ ਮਾਂ ਰਾਤ ਦੇ 11:30 ਵਜੇ ਰਸੋਈ ਵਿੱਚ ਭਾਂਡੇ ਸਾਫ਼ ਕਰ ਰਹੀ ਸੀ। ਘਰ ਵਿੱਚ ਦੋ ਨੂੰਹਾਂ ਵੀ ਸਨ, ਜਿਨ੍ਹਾਂ ਨੇ ਭਾਂਡਿਆਂ ਦੀ ਆਵਾਜ਼ ਤੋਂ ਪਰੇਸ਼ਾਨ ਹੋ ਕੇ ਆਪਣੇ ਪਤੀ ਨੂੰ ਆਪਣੀ ਸੱਸ ਨੂੰ ਝਿੜਕਣ ਲਈ ਕਿਹਾ। ਵੱਡੀ ਨੂੰਹ ਆਪਣੇ ਪਤੀ ਨੂੰ ਕਹਿੰਦੀ ਹੈ, ਆਪ ਮੰਮੀ ਨੂੰ ਮਨ੍ਹਾ ਕਰੋ, ਇੰਨੀ ਦੇਰ ਰਾਤ ਭਾਂਡੇ ਧੋਣ ਨਾਲ ਸਾਡੀ ਨੀਂਦ ਖਰਾਬ ਹੋ ਜਾਂਦੀ ਹੈ ਅਤੇ ਉਹ ਸਵੇਰੇ 4 ਵਜੇ ਉੱਠਦੀ ਹੈ ਅਤੇ ਫਿਰ ਤੋਂ ਖੜਾਕਾ ਕਰਨਾ ਸ਼ੁਰੂ ਕਰ ਦਿੰਦੀ ਹੈ। ਉਹ ਸਾਨੂੰ ਸਵੇਰੇ 5 ਵਜੇ ਪੂਜਾ ਆਰਤੀ ਕਰਨ ਤੋਂ ਬਾਅਦ ਸੌਣ ਨਹੀਂ ਦਿੰਦੀ, ਨਾ ਰਾਤ ਨੂੰ ਅਤੇ ਨਾ ਹੀ ਸਵੇਰੇ। ਜਾਓ, ਕੀ ਸੋਚ ਰਹੇ ਹੋ, ਜਾ ਕੇ ਆਪਣੀ ਮਾਂ ਨੂੰ ਮਨ੍ਹਾ ਕਰੋ। ਵੱਡਾ ਪੁੱਤਰ ਉੱਠ ਕੇ ਰਸੋਈ ਵੱਲ ਚਲਾ ਗਿਆ। ਰਸਤੇ ਵਿੱਚ ਛੋਟੇ ਭਰਾ ਦੇ ਕਮਰੇ ਵਿੱਚੋਂ ਉਹੀ ਗੱਲਾਂ ਸੁਣਨ ਨੂੰ ਮਿਲੀਆਂ ਜਿਹੜੀਆਂ ਉਸ ਦੇ ਆਪਣੇ ਕਮਰੇ ਵਿੱਚ ਹੋ ਰਹੀਆਂ ਸਨ। ਉਹ ਛੋਟੇ ਭਰਾ ਦੇ ਕਮਰੇ ਦਾ ਦਰਵਾਜ਼ਾ ਖੜਕਾਉਂਦਾ ਹੈ ਅਤੇ ਛੋਟਾ ਭਰਾ ਬਾਹਰ ਆ ਜਾਂਦਾ ਹੈ। ਦੋਵੇਂ ਭਰਾ ਰਸੋਈ ਵਿੱਚ ਜਾਂਦੇ ਹਨ ਅਤੇ ਭਾਂਡੇ ਸਾਫ਼ ਕਰਨ ਵਿੱਚ ਆਪਣੀ ਮਾਂ ਦੀ ਮਦਦ ਕਰਨ ਲੱਗਦੇ ਹਨ। ਮਾਂ ਨੇ ਇਨਕਾਰ ਕਰ ਦਿੱਤਾ, ਪਰ ਉਹ ਨਹੀਂ ਮੰਨਦੇ ਅਤੇ ਭਾਂਡੇ ਸਾਫ਼ ਕਰਨ ਤੋਂ ਬਾਅਦ ਦੋਵੇਂ ਭਰਾ ਮਾਂ ਨੂੰ ਪਿਆਰ ਨਾਲ ਆਪਣੇ ਕਮਰੇ ਵਿੱਚ ਲੈ ਜਾਂਦੇ ਹਨ ਅਤੇ ਦੇਖਦੇ ਹਨ ਕਿ ਪਿਤਾ ਜੀ ਵੀ ਜਾਗਦੇ ਹਨ। ਦੋਵੇਂ ਭਰਾ ਆਪਣੀ ਮਾਂ ਨੂੰ ਮੰਜੇ 'ਤੇ ਬਿਠਾ ਦਿੰਦੇ ਹਨ ਅਤੇ ਕਹਿੰਦੇ ਹਨ, ਮਾਂ, ਮੈਨੂੰ ਸਵੇਰੇ ਜਲਦੀ ਉਠਾ ਦੇਣਾ, ਅਸੀਂ ਪੂਜਾ ਵੀ ਕਰਨੀ ਹੈ ਅਤੇ ਸਵੇਰੇ ਪਿਤਾ ਨਾਲ ਯੋਗਾ ਵੀ ਕਰਾਂਗੇ। ਮਾਂ ਨੇ ਕਿਹਾ, ਠੀਕ ਹੈ ਬੱਚਿਓ। ਜਦੋਂ ਦੋਵੇਂ ਪੁੱਤਰ ਸਵੇਰੇ ਸਵੇਰੇ ਉੱਠ ਕੇ ਰਾਤ ਨੂੰ 10 ਵਜੇ ਭਾਂਡੇ ਧੋਣ ਲੱਗੇ ਤਾਂ ਪਤਨੀਆਂ ਨੇ ਕਿਹਾ, ਮਾਂ ਇਹ ਕੰਮ ਕਰਦੀ ਤਾਂ ਹੈ, ਤੁਸੀਂ ਭਾਂਡੇ ਕਿਉਂ ਸਾਫ਼ ਕਰ ਰਹੇ ਹੋ? ਤਾਂ ਬੇਟੇ ਨੇ ਕਿਹਾ, ਸਾਡੇ ਵਿਆਹ ਕਰਨ ਦੇ ਪਿੱਛੇ ਇੱਕ ਕਾਰਨ ਇਹ ਸੀ ਕਿ ਇਸ ਨਾਲ ਸਾਡੀ ਮਾਂ ਦੀ ਮਦਦ ਹੋਵੇਗੀ, ਪਰ ਤੁਸੀਂ ਲੋਕ ਅਜਿਹਾ ਨਹੀਂ ਕਰ ਰਹੇ ਹੋ। ਕੋਈ ਗੱਲ ਨਹੀਂ, ਅਸੀਂ ਆਪਣੀ ਮਾਂ ਦੀ ਮਦਦ ਕਰਦੇ ਹਾਂ, ਉਹ ਸਾਡੀ ਮਾਂ ਹੈ, ਇਸ ਵਿੱਚ ਕੀ ਹਰਜ ਹੈ। ਅਗਲੇ 3 ਦਿਨਾਂ ਵਿੱਚ ਘਰ ਵਿੱਚ ਵੱਡੀ ਤਬਦੀਲੀ ਆਈ। ਨੂੰਹਾਂ ਨੇ ਜਲਦੀ ਬਰਤਨ ਸਾਫ਼ ਕਰਨੇ ਸ਼ੁਰੂ ਕਰ ਦਿੱਤੇ ਕਿ ਕਿਤੇ ਉਹਨਾਂ ਦੇ ਪਤੀ ਭਾਂਡੇ ਸਾਫ਼ ਨਾ ਕਰਨ ਲੱਗ ਜਾਣ। ਇਸ ਦੇ ਨਾਲ ਹੀ ਉਹ ਵੀ ਆਪਣੇ ਪਤੀਆਂ ਦੇ ਨਾਲ ਸਵੇਰੇ ਉੱਠ ਕੇ ਪੂਜਾ ਆਰਤੀ ਵਿੱਚ ਸ਼ਾਮਲ ਹੋਣ ਲੱਗੀਆਂ। ਕਹਾਣੀ ਦਾ ਸਾਰ: ਮਾਂ ਦੀ ਇੱਜ਼ਤ ਉਦੋਂ ਨਹੀਂ ਘਟਦੀ ਜਦੋਂ ਉਸ ਦੀਆਂ ਨੂੰਹਾਂ ਸਨਮਾਨ ਨਹੀਂ ਕਰਦੀਆਂ। ਮਾਂ ਦਾ ਸਨਮਾਨ ਉਦੋਂ ਘੱਟ ਹੁੰਦਾ ਹੈ ਜਦੋਂ ਬੇਟੇ ਮਾਂ ਦਾ ਸਨਮਾਨ ਨਾ ਕਰਨ। ਜਨਮ ਦਾ ਰਿਸ਼ਤਾ ਹੈ, ਮਾਤਾ ਪਿਤਾ ਪਹਿਲਾਂ ਤੁਹਾਡੇ ਹਨ। ਸੁਰੇਸ਼ ਗੋਇਲ, ਧੰਨਵਾਦ।